ਗੋਲੀ ਚੱਲਣ ਤੋਂ ਬਾਅਦ ਹੁਣ ਪੁਲਿਸ ਲਗਾਤਾਰ ਹਰਕਤ ਦੇ ਵਿੱਚ ਹੈ। ਦੱਸਿਆ ਜਾ ਰਿਹਾ ਕਿ ਜਲਦ ਤੋਂ ਜਲਦ ਪੂਰੀ ਜਾਂਚ ਕੀਤੀ ਜਾਏਗੀ। ਜੋ ਜਾਂਚ ਬਣਦੀ ਹੋਏਗੀ, ਉਹ ਜਾਂਚ ਸਾਹਮਣੇ ਲਿਆਂਦੀ ਜਾਏਗੀ। ਤਾਂ ਜਿਹੜਾ ਦੋਸ਼ੀ ਹੈ, ਜਿਹਦੇ ਵੱਲੋਂ ਗੋਲੀ ਚਲਾਈ ਗਈ ਆ, ਉਹਦੀ ਜਾਂਚ ਕਰਨ ਤੋਂ ਬਾਅਦ ਦੱਸਿਆ ਜਾਏਗਾ ਕਿ ਆਖਿਰਕਾਰ ਉਹਦਾ ਮਕਸਦ ਕੀ ਸੀ। ਤਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਡੇ ਨਾਲ ਮੌਜੂਦ ਨੇ। ਪੁਲਿਸ ਕਮਿਸ਼ਨਰ ਅੰਮ੍ਰਿਤਸਰ ਮੌਜੂਦ ਹੈ।
ਸਰ, ਲਾਈਵ ਚੱਲ ਰਿਹਾ ਸਰ, ਸੀਸੀਟੀਵੀ ਪੀਟੀਸੀ ਤੇ ਚੱਲ ਰਿਹਾ ਸਰ।
ਕਮਿਸ਼ਨਰ ਸਾਹਿਬ, ਬੜੀ ਵੱਡੀ ਗੱਲ ਹੈ ਇਹਦੇ ਉੱਤੇ।
ਜਿਹੜੇ ਹੋਰ ਕਿਸੇ ਕੋਲ ਨਹੀਂ ਹੈਗੀ ਸਰ।
ਹੁਣ ਅਸੀਂ ਅਗਲੀ ਕਾਰਵਾਈ ਕੀ ਕਰਨ ਜਾ ਰਹੇ ਹਾਂ, ਕਿਸ ਤਰੀਕੇ ਨਾਲ? ਪਹਿਲੇ ਉਹਦੇ ਬੰਦੇ ਬਾਰੇ ਜਾਣਕਾਰੀ ਦਿਓ, ਕੌਣ ਹੈ ਜਿਹਨੇ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ?
ਕਿੰਨੇ ਮਾਮਲੇ ਉਹਦੇ ਉੱਪਰ ਹੈਗੇ ਪਹਿਲਾਂ ਜੀ?
ਉਹ ਦੇਖ ਰਹੇ ਹਾਂ ਜੀ ਸਾਰਾ ਰਿਕਾਰਡ। ਅਸੀਂ ਤੁਹਾਡੇ ਵੱਲੋਂ ਫ੍ਰੀ ਹੁੰਨੇ ਆ ਤਾਂ ਫਿਰ ਇਨਵੈਸਟੀਗੇਸ਼ਨ ਵੱਲ ਲੱਗਦੇ ਹਾਂ ਜੀ।
ਵੈਸੇ ਨਾਮ ਕੀ ਸਰ ਉਹਦਾ, ਕਿੱਥੋਂ ਦਾ ਰਹਿਣ ਵਾਲਾ ਹੈ?
ਨਰਾਇਣ ਸਿੰਘ ਚੌੜਾ ਜੀ।
ਕਿਤੇ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਦੱਸਿਆ ਕਿ ਪਹਿਲਾਂ ਵੀ
ਕੋਈ ਦਲ ਖਾਲਸਾ ਦੇ ਨਾਲ ਸੰਬੰਧ ਰੱਖਦਾ
ਪੁਰਾਣੇ ਮੁਕੱਦਮੇ ਉੱਤੇ ਕਾਫੀ ਹੈਗੇ ਐਕਸਪਲੋਸਿਵ ਐਕਟ, ਆਰਮਸ ਐਕਟ ਦੇ,
ਜੀ।
ਹਾਂ ਹਾਂ
ਉਸ ਤੇ ਸਾਰੇ ਤੇ ਅਸੀਂ ਵਰਕ ਕਰ ਰਹੇ ਹਾਂ।
ਸਰ, ਹੋਰ ਕੀ ਕੀ ਬਰਾਮਦ ਹੋਇਆ ਉਹਦੇ ਕੋਲ ਪਿਸਟਲ ਤੋਂ ਇਲਾਵਾ?
ਕੁਛ ਪਿਸਟਲ ਜਿਹੜਾ ਸਰ ਉਹਦਾ ਆਪਣਾ ਸੀ ਜਾਂ ਫਿਰ ਇਹਦੇ ਕਿਸੇ ਕੋਲ ਲਿਆਂਦਾ ਸੀ?
ਪਿਸਟਲ ਹੀ ਹੈ ਜੀ ਇਕੱਲਾ। ਉਹ ਆਪਾਂ ਹੁਣ ਚੈੱਕ ਕਰਦੇ ਹਾਂ ਜੀ ਸਾਰੇ, ਉਹਦਾ ਸੋਰਸ ਕੀ ਹੈ, ਸਾਰਾ ਕਰਕੇ ਤੁਹਾਨੂੰ ਸ਼ੇਅਰ ਕਰਦੇ ਹਾਂ।
ਲਾਇਸੈਂਸੀ। ਤੇ ਸਰ, ਜਿਸ ਦੇ ਵੱਲੋਂ ਉਸ ਨੂੰ ਕਾਬੂ ਕੀਤਾ ਗਿਆ ਤੁਹਾਡੇ ਏਐਸਆਈ, ਉਸ ਦਾ ਨਾਮ ਇਹ ਕਰ ਦਿਓ, ਕਿੰਨੇ ਚਿਰ ਤੋਂ ਤੈਨਾਤ ਹੈਗਾ?
ਜਸਵੀਰ ਸਿੰਘ ਹੈ ਜੀ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦਾ ਜਸਵੀਰ ਸਿੰਘ, ਉਹ CPT ਦੀ ਟੀਮ ਦੇ ਵਿੱਚ ਲੱਗਿਆ ਹੋਇਆ, ਕਲੋਜ਼
ਲੱਗਦਾ ਕਿ ਸ਼ਲਾਘਾ ਜੋ ਕੰਮ
ਸਰ,
ਪ੍ਰੋਕਸੀਮਿਟੀ ਟੀਮ।
ਕੀਤਾ ਗਿਆ ਸੀ, ਬਹੁਤ ਬਹਾਦਰੀ ਵਾਲਾ ਕੰਮ।
ਬੜੀ ਬਹਾਦਰੀ ਵਾਲੀ ਗੱਲ ਹੈ ਕਿਉਂਕਿ ਸਾਹਮਣੇ ਗੋਲੀ ਪਿਸਤੌਲ ਲੈ ਕੇ ਆਇਆ ਅਗਲਾ, ਗੋਲੀ ਚਲਾ ਲੱਗਾ ਤੇ ਤੁਹਾਡੇ ਮੁਲਾਜ਼ਮ ਨੇ ਹੱਥ ਫੜ ਕੇ ਉਹਨੂੰ ਵੀ ਲੱਗ ਸਕਦੀ।
ਮੁਲਾਜ਼ਮ ਦੇ ਵੀ ਲੱਗ ਸਕਦੀ, ਲੱਗ ਸਕਦੀ।
ਬੜੀ ਬਹਾਦਰੀ ਵਾਲੀ ਗੱਲ ਹੈ।
ਨਹੀਂ, ਬਹੁਤ ਅੱਛੀ ਗੱਲ ਹੈ ਜੀ, ਮੈਂ ਤਾਂ ਐਪਰੀਸ਼ੀਏਟ ਕਰ ਰਿਹਾ ਇਸੇ ਗੱਲ ਨੂੰ।
ਹੂੰ ਹੂੰ
ਪਰ ਸਰ, ਕਹਿੰਦੇ ਕਿ ਐਸਜੀਪੀਸੀ ਵੱਲੋਂ ਤੁਹਾਡੇ ਅੱਜ ਮੁਲਾਜ਼ਮਾਂ ਨੂੰ ਉੱਥੇ ਖੜਾ ਨਹੀਂ ਕਰ ਦਿੱਤਾ ਗਿਆ ਸੀ ਪਹਿਲਾਂ। ਕੋਈ ਇਹ ਜਾਂਚ ਕੀਤੀ ਜਾਵੇਗੀ ਬਰੀਕੀ ਦੇ ਨਾਲ
ਨਹੀਂ, ਉਹ ਥੋੜ੍ਹਾ ਜਿਹਾ ਦੇਖੋ, ਹਰੇਕ ਆਪਣਾ ਆਪਣਾ ਸਿਸਟਮ ਹੁੰਦਾ। ਮੈਂ ਤੁਹਾਨੂੰ ਦੱਸਿਆ, ਧਾਰਮਿਕ ਭਾਵਨਾਵਾਂ ਕਰਕੇ ਅਸੀਂ ਫਰਿਸਕਿੰਗ ਵਗੈਰਾ ਨਹੀਂ ਕਰ ਸਕਦੇ ਲੋਕਾਂ ਦੀ ਔਰ ਵਰਦੀ ਦੀ ਡਿਪਲੋਇਮੈਂਟ ਨਹੀਂ ਹੋ ਸਕਦੀ ਗੋਲਡਨ ਟੈਂਪਲ 'ਚ।
ਜੀ।
ਸੋ ਸਿਵਲ ਪਾਰਚਾਤ ਦੇ ਵਿੱਚ ਹੀ ਸਾਰੇ ਬੰਦੇ ਕਰਨੇ ਪੈਂਦੇ।
ਸਮਾਨ ਕੀਤਾ ਗਿਆ
ਅੱਛਾ ਸਰ, ਨਰੈਣ ਸਿੰਘ ਚੌੜਾ ਦਾ ਮਕਸਦ ਕੀ ਡਰਾਣਾ ਸੀ ਜਾਂ ਫਿਰ ਸੱਚੀ ਮੁੱਚ ਗੋਲੀ ਮਾਰਨਾ ਹੀ ਸੀ ਉਹਦਾ?
ਉਹ ਹੁਣ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖ ਲੈਂਦੇ ਹਾਂ ਆਪਾਂ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਆਪਾਂ ਦੇਖਦੇ ਹਾਂ ਜੀ, ਹੁਣ ਸਾਰਾ ਇਨਵੈਸਟੀਗੇਸ਼ਨ ਅਲੱਗ ਟੀਮ ਕਰ ਰਹੀ ਹੈ, ਮੈਂ ਸਾਰਾ ਓਵਰਆਲ ਸੁਪਰਵਾਈਜ਼ ਕਰ ਰਿਹਾ ਜੀ ਅਰੇਂਜਮੈਂਟਸ।
ਇਹ ਕਿੰਨੀਆਂ ਟੀਮਾਂ ਕੰਮ ਕਰ ਰਹੀਆਂ ਸਰ?
ਕਿੰਨੇ ਸਰ, ਕਿੰਨੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਵਾ ਇਹ ਇਸ ਪੂਰੇ ਮਾਮਲੇ ਦੇ ਉੱਤੇ?
ਸਰ, ਕਿੰਨੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਹੁਣ ਤੱਕ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਨਾ
ਦੇਖੋ, ਸਾਡੀ ਜਿਹੜੀ ਮੇਨ ਪ੍ਰਾਇੋਰਟੀ ਇਸ ਵੇਲੇ ਹੈ ਕਿ security of the threatened person, ਉਹ ਆਪਾਂ ਕਰ ਰਹੇ ਹਾਂ। ਉਹਦੇ ਨਾਲ ਇੱਕ ਏਆਈਜੀ, ਦੋ ਐਸਪੀਜ਼, ਦੋ ਡੀਐਸਪੀ, 175 ਬੰਦਾ ਲੱਗਿਆ। ਬਾਕੀ ਯੂਨੀਫਾਰਮ ਕੰਪੋਨੈਂਟ ਬਾਹਰ ਦਰਬਾਰ ਸਾਹਿਬ ਦੇ ਆਲਰੇਡੀ ਡਿਪਲੋਇਡ ਹੈ।
ਜੀ।
ਸਾਰੇ ਸੀਨੀਅਰ ਅਫਸਰ ਅਸੀਂ ਇੱਥੇ ਹਾਂ ਔਰ ਇਸੇ ਗੱਲ ਨੂੰ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਜਿਹੜੀ ਹੈ ਸਿਕਿਉਰਿਟੀ ਉਹਨਾਂ ਦੀ ਕੋਈ ਬਰੀਚ ਨਾ ਹੋਵੇ।
ਜੀ।
ਸਰ, ਕਿੰਨੇ ਦਿਨ ਤੋਂ ਰੈਕੀ ਕਰ ਰਹੇ ਸਰ?
ਇੱਕ ਵੱਡੇ ਸਿਆਸੀ ਚਿਹਰੇ ਦੇ ਨਾਲ ਤਾਰ ਵੀ ਜੁੜੇ ਆ, ਇਹ ਵੀ ਗੱਲ ਕਿਤੇ ਸਾਹਮਣੇ ਆ ਰਹੀ ਹੈ ਇਸ ਸ਼ਖਸ ਦੀ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਆਪਾਂ ਦੇਖ ਲੈਂਦੇ ਹਾਂ।
ਤਾਂ ਬਿਲਕੁਲ ਇਹ ਹਨ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹ ਮੀਡੀਆ ਦੇ ਸਾਹਮਣੇ ਜ਼ਰੂਰ ਰੱਖੀ ਜਾਏਗੀ ਤੇ ਉਮੀਦ ਹੈ ਕਿ ਜਲਦ ਤੋਂ ਜਲਦ ਜਾਂਚ ਕਰਨ ਤੋਂ ਬਾਅਦ ਸੱਚ ਸਾਹਮਣੇ ਲਿਆਂਦਾ ਜਾਏਗਾ, ਤਾਂ ਜਿਹਦੇ ਵੱਲੋਂ ਗੋਲੀ ਚਲਾਈ ਗਈ ਆ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਏਗੀ।
Thank you.
ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ। ਗੋਲੀ ਚੱਲਣ ਤੋਂ ਬਾਅਦ ਹੁਣ ਪੁਲਿਸ ਲਗਾਤਾਰ ਹਰਕਤ ਦੇ ਵਿੱਚ ਹੈ। ਦੱਸਿਆ ਜਾ ਰਿਹਾ ਕਿ ਜਲਦ ਤੋਂ ਜਲਦ ਪੂਰੀ ਜਾਂਚ ਕੀਤੀ ਜਾਏਗੀ। ਜੋ ਜਾਂਚ ਬਣਦੀ ਹੋਏਗੀ, ਉਹ ਜਾਂਚ ਸਾਹਮਣੇ ਲਿਆਂਦੀ ਜਾਏਗੀ। ਤਾਂ ਜਿਹੜਾ ਦੋਸ਼ੀ ਹੈ, ਜਿਹਦੇ ਵੱਲੋਂ ਗੋਲੀ ਚਲਾਈ ਗਈ ਆ, ਉਹਦੀ ਜਾਂਚ ਕਰਨ ਤੋਂ ਬਾਅਦ ਦੱਸਿਆ ਜਾਏਗਾ ਕਿ ਆਖਿਰਕਾਰ ਉਹਦਾ ਮਕਸਦ ਕੀ ਸੀ। ਤਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਡੇ ਨਾਲ ਮੌਜੂਦ ਨੇ। ਪੁਲਿਸ ਕਮਿਸ਼ਨਰ ਅੰਮ੍ਰਿਤਸਰ ਮੌਜੂਦ ਹੈ।
Sir, live ਚੱਲ ਰਿਹਾ ਸਰ, ਸੀਸੀਟੀਵੀ ਡੀਸੀ ਤੇ ਚੱਲ ਸਰ, ਜਿਹੜਾ ਕਿਸੇ ਕੋਲ ਨਹੀਂ ਹੈਗੀ ਸਰ।
ਕਮਿਸ਼ਨਰ ਸਾਹਿਬ, ਬੜੀ ਵੱਡੀ ਗੱਲ ਹੈ ਇਹਦੇ ਉੱਤੇ। ਹੁਣ ਅਸੀਂ ਅਗਲੀ ਕਾਰਵਾਈ ਕੀ ਕਰਨ ਜਾ ਰਹੇ ਹਾਂ, ਕਿਸ ਤਰੀਕੇ ਨਾਲ? ਪਹਿਲੇ ਉਹਦੇ ਬੰਦੇ ਬਾਰੇ ਜਾਣਕਾਰੀ ਦਿਓ, ਕੌਣ ਹੈ ਜਿਹਨੇ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ?
ਕਿੰਨੇ ਮਾਮਲੇ ਉਹਦੇ ਤੇ ਉੱਪਰ ਹੈਗੇ ਪਹਿਲਾਂ ਜੀ?
ਉਹ ਦੇਖ ਰਹੇ ਹਾਂ ਜੀ ਸਾਰਾ ਰਿਕਾਰਡ। ਅਸੀਂ ਤੁਹਾਡੇ ਵੱਲੋਂ ਫ੍ਰੀ ਹੁੰਨੇ ਆ ਤਾਂ ਫਿਰ ਇਨਵੈਸਟੀਗੇਸ਼ਨ ਵੱਲ ਲੱਗਦੇ ਹਾਂ ਜੀ।
ਵੈਸੇ ਨਾਮ ਕੀ ਸਰ ਉਹਦਾ, ਕਿੱਥੋਂ ਦਾ ਰਹਿਣ ਵਾਲਾ ਹੈ?
ਨਰਾਇਣ ਸਿੰਘ ਚੌੜਾ ਜੀ।
ਕਿਤੇ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਦੀਪੇ ਨੇ ਦੱਸਿਆ ਕਿ ਪਹਿਲਾਂ ਵੀ
ਤੇ ਦਲ ਖਾਲਸਾ ਦੇ ਨਾਲ ਸੰਬੰਧ ਰੱਖਦਾ
ਪੁਰਾਣੇ ਮੁਕੱਦਮੇ ਉੱਤੇ ਕਾਫੀ ਹੈਗੇ ਐਕਸਪਲੋਸਿਵ ਐਕਟ, ਆਰਮਸ ਐਕਟ ਦੇ,
ਜੀ।
ਹਾਂ ਹਾਂ
ਉਸ ਤੇ ਸਾਰੇ ਤੇ ਅਸੀਂ ਵਰਕ ਕਰ ਰਹੇ ਹਾਂ।
ਸਰ, ਹੋਰ ਕੀ ਕੀ ਬਰਾਮਦ ਹੋਇਆ ਉਹਦੇ ਕੋਲ ਪਿਸਟਲ ਤੋਂ ਇਲਾਵਾ?
ਕੁਛ ਪਿਸਟਲ ਜਿਹੜਾ ਸਰ ਉਹਦਾ ਆਪਣਾ ਸੀ ਜਾਂ ਫਿਰ ਇਹਦੇ ਕਿਸੇ ਕੋਲ ਲਿਆਂਦਾ ਸੀ?
ਪਿਸਟਲ ਹੀ ਹੈ ਜੀ ਇਕੱਲਾ। ਉਹ ਆਪਾਂ ਹੁਣ ਚੈੱਕ ਕਰਦੇ ਹਾਂ ਜੀ ਸਾਰੇ, ਉਹਦਾ ਸੋਰਸ ਕੀ ਹੈ, ਸਾਰਾ ਕਰਕੇ ਤੁਹਾਨੂੰ ਸ਼ੇਅਰ ਕਰਦੇ ਹਾਂ।
ਲਾਇਸੈਂਸੀ। ਤੇ ਸਰ, ਜਿਸ ਦੇ ਵੱਲੋਂ ਉਸ ਨੂੰ ਕਾਬੂ ਕੀਤਾ ਗਿਆ ਤੁਹਾਡੇ ਏਐਸਆਈ, ਉਸ ਦਾ ਨਾਮ ਤੇ ਕਰ ਦੋ, ਕਿੰਨੇ ਚਿਰ ਤੋਂ ਤੈਨਾਤ ਹੈਗਾ?
ਜਸਵੀਰ ਸਿੰਘ ਹੈ ਜੀ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦਾ ਜਸਵੀਰ ਸਿੰਘ, ਉਹ CPT ਦੀ ਟੀਮ ਦੇ ਵਿੱਚ ਲੱਗਿਆ ਹੋਇਆ, ਕਲੋਜ਼
ਲੱਗਦਾ ਕਿ ਸ਼ਲਾਘਾ ਜੋ ਕੰਮ
ਸਰ,
ਪ੍ਰੋਕਸੀਮਿਟੀ ਟੀਮ।
ਕੀਤਾ ਗਿਆ ਸੀ, ਉਹ ਬਹਾਦਰੀ ਵਾਲਾ ਕੰਮ।
ਬੜੀ ਬਹਾਦਰੀ ਵਾਲੀ ਗੱਲ ਹੈ ਕਿਉਂਕਿ ਸਾਹਮਣੇ ਗੋਲੀ ਪਿਸਤੌਲ ਚਲਾ ਲੈ ਕੇ ਆਇਆ ਅਗਲਾ, ਗੋਲੀ ਚਲਾ ਲੱਗਾ ਤੇ ਤੁਹਾਡੇ ਮੁਲਾਜ਼ਮ ਨੇ ਹੱਥ ਫੜ ਕੇ ਉਹਨੂੰ ਵੀ ਲੱਗ ਸਕਦੀ, ਬੜੀ ਬਹਾਦਰੀ ਵਾਲੀ ਗੱਲ ਹੈ।
ਮੁਲਾਜ਼ਮ ਦੇ ਵੀ ਲੱਗ ਸਕਦੀ, ਲੱਗ ਸਕਦੀ।
ਨਹੀਂ, ਬਹੁਤ ਅੱਛੀ ਗੱਲ ਹੈ ਜੀ, ਮੈਂ ਤਾਂ ਐਪਰੀਸ਼ੀਏਟ ਕਰ ਰਿਹਾ ਇਸੇ ਗੱਲ ਨੂੰ।
ਹੂੰ ਹੂੰ
ਪਰ ਸਰ, ਕਹਿੰਦੇ ਕਿ ਐਸਜੀਪੀਸੀ ਵੱਲੋਂ ਤੁਹਾਡੇ ਅੱਜ ਮੁਲਾਜ਼ਮਾਂ ਨੂੰ ਉੱਥੇ ਖੜਾ ਹੀ ਨਹੀਂ ਕਰ ਦਿੱਤਾ ਗਿਆ ਸੀ ਪਹਿਲਾਂ। ਕੋਈ ਇਹ ਜਾਂਚ ਕੀਤੀ ਜਾਵੇਗੀ ਬਰੀਕੀ ਦੇ ਨਾਲ?
ਨਹੀਂ, ਉਹ ਥੋੜ੍ਹਾ ਜਿਹਾ ਦੇਖੋ, ਹਰੇਕ ਆਪਣਾ ਆਪਣਾ ਸਿਸਟਮ ਹੁੰਦਾ। ਮੈਂ ਤੁਹਾਨੂੰ ਦੱਸਿਆ, ਧਾਰਮਿਕ ਭਾਵਨਾਵਾਂ ਕਰਕੇ ਅਸੀਂ ਫਰਿਸਕਿੰਗ ਵਗੈਰਾ ਨਹੀਂ ਕਰ ਸਕਦੇ ਲੋਕਾਂ ਦੀ ਔਰ ਵਰਦੀ ਦੀ ਡਿਪਲੋਇਮੈਂਟ ਨਹੀਂ ਹੋ ਸਕਦੀ ਗੋਲਡਨ ਟੈਂਪਲ 'ਚ।
ਜੀ।
ਸੋ ਸਿਵਲ ਪਾਰਚਾਤ ਦੇ ਵਿੱਚ ਹੀ ਸਾਰੇ ਬੰਦੇ ਕਰਨੇ ਪੈਂਦੇ।
ਸਮਾਨ ਕੀਤਾ ਜਾਵੇ
ਅੱਛਾ ਸਰ, ਨਰਾਇਣ ਸਿੰਘ ਚੌੜਾ ਦਾ ਮਕਸਦ ਕੀ ਡਰਾਣਾ ਸੀ ਜਾਂ ਫਿਰ ਸੱਚੀ ਮੁੱਚ ਗੋਲੀ
ਸਿੱਧਾ
ਉਹ ਹੁਣ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖ ਲੈਂਦੇ ਹਾਂ ਆਪਾਂ।
ਮਾਰਨਾ ਹੀ ਸੀ ਉਹਦਾ?
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਆਪਾਂ ਦੇਖਦੇ ਹਾਂ ਜੀ, ਹੁਣ ਸਾਰਾ ਇਨਵੈਸਟੀਗੇਸ਼ਨ ਅਲੱਗ ਟੀਮ ਕਰ ਰਹੀ ਹੈ, ਮੈਂ ਸਾਰਾ ਓਵਰਆਲ ਸੁਪਰਵਾਈਜ਼ ਕਰ ਰਿਹਾ ਜੀ ਅਰੇਂਜਮੈਂਟਸ।
ਇਹ ਕਿੰਨੀਆਂ ਟੀਮਾਂ ਕੰਮ ਕਰ ਰਹੀਆਂ ਸਰ?
ਕਿੰਨੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਵਾ ਇਹ ਇਸ ਪੂਰੇ ਮਾਮਲੇ ਦੇ ਉੱਤੇ?
ਸਰ, ਕਿੰਨੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਹੁਣ ਤੱਕ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਨਾ
ਦੇਖੋ, ਸਾਡੀ ਜਿਹੜੀ ਮੇਨ ਪ੍ਰਾਇੋਰਟੀ ਇਸ ਵੇਲੇ ਹੈ ਕਿ security of the threatened person, ਉਹ ਆਪਾਂ ਕਰ ਰਹੇ ਹਾਂ। ਉਹਦੇ ਨਾਲ ਇੱਕ ਏਆਈਜੀ, ਦੋ ਐਸਪੀਜ਼, ਦੋ ਡੀਐਸਪੀ, 175 ਬੰਦਾ ਲੱਗਿਆ। ਬਾਕੀ ਯੂਨੀਫਾਰਮ ਕੰਪੋਨੈਂਟ ਬਾਹਰ ਦਰਬਾਰ ਸਾਹਿਬ ਦੇ ਆਲਰੇਡੀ ਡਿਪਲੋਇਡ ਹੈ।
ਜੀ।
ਸਾਰੇ ਸੀਨੀਅਰ ਅਫਸਰ ਅਸੀਂ ਇੱਥੇ ਹਾਂ ਔਰ ਇਸੇ ਗੱਲ ਨੂੰ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਜਿਹੜੀ ਹੈ ਸਿਕਿਉਰਿਟੀ ਉਹਨਾਂ ਦੀ ਕੋਈ ਬਰੀਚ ਨਾ ਹੋਵੇ।
ਜੀ।
ਸਰ, ਕਿੰਨੇ ਦਿਨ ਤੋਂ ਰੈਕੀ ਕਰ ਰਹੇ ਸਰ?
ਇੱਕ ਵੱਡੇ ਸਿਆਸੀ ਚਿਹਰੇ ਦੇ ਨਾਲ ਤਾਰ ਵੀ ਜੁੜੇ ਆ, ਇਹ ਵੀ ਗੱਲ ਕਿਤੇ ਸਾਹਮਣੇ ਆ ਰਹੀ ਹੈ ਇਸ ਸ਼ਖਸ ਦੀ।
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਆਪਾਂ ਦੇਖ ਲੈਂਦੇ ਹਾਂ।
ਤਾਂ ਬਿਲਕੁਲ ਇਹ ਹਨ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹ ਮੀਡੀਆ ਦੇ ਸਾਹਮਣੇ ਜ਼ਰੂਰ ਰੱਖੀ ਜਾਏਗੀ ਤੇ ਉਮੀਦ ਹੈ ਕਿ ਜਲਦ ਤੋਂ ਜਲਦ ਜਾਂਚ ਕਰਨ ਤੋਂ ਬਾਅਦ ਸੱਚ ਸਾਹਮਣੇ ਲਿਆਂਦਾ ਜਾਏਗਾ, ਤਾਂ ਜਿਹਦੇ ਵੱਲੋਂ ਗੋਲੀ ਚਲਾਈ ਗਈ ਆ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਏਗੀ।
Thank you.
ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।